ਤੇ ਹੈਲੋ ਆਂਟੀ, ਰੋਹਿਤ ਬੋਲਦਾ ਸੀ।
ਹਾਂਜੀ, ਹਾਂ ਰੋਹਿਤ, ਕਿਵੇਂ ਹੈ?
ਬਸ ਠੀਕ ਆਂਟੀ, ਕੀ ਕਰੀ ਜਾਂਦਾ ਸੀ?
ਕੁਛ ਨਹੀਂ, ਕੀ ਕਰਨਾ ਹੈਗਾ ਬਸ।
ਅੱਛਾ, ਮੈਂ ਬਹੁਤ ਘੰਟੀਆਂ ਕੀਤੀਆਂ ਤੁਹਾਨੂੰ, ਤੁਸੀਂ ਚੱਕਿਆ ਨੀ ਗਾ।
ਅੱਛਾ ਅੱਛਾ, ਉਦੋਂ ਕੀ, ਉਦੋਂ ਤਾਂ ਮਾਰਕੀਟ ਗਈ ਹੋਈ ਸੀ ਨਾ ਪੁੱਤ।
ਅੱਛਾ, ਮੈਨੂੰ ਪੁੱਤ ਕਹੋਗੇ ਤੁਸੀਂ, ਪਰ ਪਿਆਰ ਵਾਲਾ ਪੁੱਤ ਕਹਿੰਦੇ ਤੁਸੀਂ, ਹਨਾ?
ਹਾਂ। ਹਾਂਜੀ ਪੁੱਤ।
ਅੱਛਾ, ਮੈਂ ਵੀ ਪੁੱਤ ਕਹਿ ਸਕਦਾ ਨਾ?
ਨਾ, ਤੁਸੀਂ ਰੋਹਿਤ ਬਹੁਤ ਛੋਟੇ ਹੋਂਗੇ ਪੁੱਤ।
ਅੱਛਾ, ਪਿਆਰ ਦੇ ਵਿੱਚ ਨਹੀਂ ਕਹਿ ਸਕਦਾ ਕਿ?
ਹਮ, ਨਾ ਨਾ।
ਹੋਰ ਸੁਣਾਓ, ਕਿਵੇਂ ਰਹੀ ਤੁਹਾਡੀ ਦੀਵਾਲੀ?
ਪਿਆਰ ਚ ਜਦੋਂ ਤੁਸੀਂ ਡਾਰਲਿੰਗ ਕਹਿੰਦੇ ਹੋ ਮੈਨੂੰ ਉਦੋਂ ਵਧੀਆ ਲੱਗਦਾ ਹੈਗਾ।
ਅੱਛਾ ਅੱਛਾ, ਕਿਵੇਂ ਰਹੀ ਤੁਹਾਡੀ ਦੀਵਾਲੀ?
ਦੀਵਾਲੀ ਤਾਂ ਤੂੰ ਆ ਗਿਆ ਸੀ ਬਸ, ਸ਼ਾਨੂ ਕੋਲੇ ਸ਼ਾਨੂ ਕੋਲੇ ਆ ਗਿਆ ਸੀ ਜਦੋਂ, ਉਦੋਂ ਵਧੀਆ ਰਹੀ।
ਹੂੰ, ਪਰ ਮੌਕਾ ਨਹੀਂ ਲੱਗਿਆ ਆਪਣਾ, ਹਨਾ?
ਮੌਕਾ ਅੱਜ ਲੱਗ ਜੂਗਾ।
ਅੱਜ ਲੱਗ ਤਾਂ ਜਾਊਗਾ ਮੌਕਾ, ਫਿਰ ਤੁਸੀਂ ਉਵੇਂ ਕਹਿ ਦਿੰਦੇ ਹੋ ਵੀ ਤੇਰੇ ਅੰਕਲ ਨੂੰ ਪਤਾ ਲੱਗ ਜਾਂਦਾ ਵੀ ਲੂਜ ਲੂਜ ਹੈ, ਫਿਰ ਮੈਂ ਕੀ ਕਰਾਂ ਦੱਸ, ਮੈਂ ਤਾਂ ਦੋਨਾਂ ਪਾਸੇ ਫਸਿਆ ਹੋਇਆ ਨਾ ਆਂਟੀ।
ਉਹ ਤਾਂ ਐਵੇਂ ਬੋਲਦੇ ਰਹਿੰਦੇ, ਉਹਨੂੰ ਤਾਂ ਮੈਂ ਉਹ ਕਹਿ ਗੋਲੀ ਦੇ ਦਿੰਦੀ ਹੈਗੀ ਚੂਸਣ ਵਾਲੀ। ਹੂੰ ਹੂੰ।
ਅੱਛਾ, ਪਿਲਪਲਾ।
ਹਾਂ।
ਤੁਸੀਂ ਦੱਸਿਆ ਸੀ ਉਸ ਦਿਨ ਵਿੱਚ।
ਉਹ ਫਿਰ ਕਦੇ ਕਦੇ ਖਹਿੜਾ ਛਡਾਉਣ ਮਾਰੀ ਵੀ ਮੇਰਾ ਖਹਿੜਾ ਛੁੱਟ ਜੇ ਛੇਤੀ, ਤਾਂ ਕਰਕੇ।
ਅੱਛਾ, ਜੀ ਕਰ ਜਾਂਦਾ ਤੇਰਾ?
ਨਾ, ਜਿੰਨਾ ਜਿੰਨਾ ਤੇਰਾ ਪਤੀ ਕਰਦਾ ਓਨਾ ਨਹੀਂ ਕਰਦਾ ਨਾ।
ਹੂੰ। ਓ ਹੋ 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 ਆਂਟੀ ਆਂਟੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ ਅੱਜ ਤਿਉਹਾਰ ਦੇ ਮੌਕੇ ਤੇ, ਕਿਹੋ ਜਿਹੀਆਂ ਗੱਲਾਂ ਕਰਦੇ ਹੋ, ਮੂਡ ਬਣਾ ਦਿੰਦੇ ਹੋ ਤੁਸੀਂ।
ਮੂਡ ਤਾਂ ਤੈਨੂੰ ਮੈਨੂੰ ਵੀ ਮੇਰਾ ਵੀ ਬਣ ਜਾਂਦਾ ਤੈਨੂੰ ਦੇਖ ਕੇ।
ਹੂੰ, ਤੇ ਬਣ ਜਾਂਦਾ ਤਾਂ ਫਿਰ ਮੂਡ ਨੂੰ ਆਪਾਂ ਉਹ ਯੂਟੀਲਾਈਜ਼ ਕਰ ਲਈਏ ਨਾ ਟਾਈਮ ਨੂੰ। ਹੋ ਗਈ ਨੇ ਕਾ।
ਹਾਂ, ਤੇ ਫਿਰ ਅੱਜ ਅੱਜ ਸ਼ਾਨੂ ਤੇ ਤੇਰੇ ਅੰਕਲ ਗਏ ਹੋਏ ਆਪਣੇ ਦੀਪੂ ਕੋਲੇ, ਤੇ ਤੁਸੀਂ ਆ ਜਾਓ।
ਤੇ ਸਾਨੂੰ ਤਾਂ ਮੇਰੇ ਕੋਲੇ ਬੈਠਾ ਸੀ ਹੁਣ ਤਾਈਂ, ਉਦੋਂ ਉਹਨੇ ਤਾਂ ਮੈਨੂੰ ਦੱਸਿਆ ਨਹੀਂ ਉਹਨੇ।
ਉਹ ਫਿਰ ਅਚਾਨਕ ਹੀ ਬਣ ਗਿਆ ਨਾ।
ਅੱਛਾ, ਉਹਨੇ ਦੱਸਿਆ ਨਹੀਂ ਮੈਨੂੰ, ਹੁਣ ਆਏ ਆ ਵੀ ਕਿਤੇ ਨਾਲ ਹੀ ਨਾ ਵਗ ਜੇ ਮੇਰੇ।
ਹਾਂ। ਅੱਛਾ ਅੱਛਾ।
ਹੂੰ, ਮੈਂ ਤੁਸੀਂ ਖੁਸ਼ਖਬਰੀ ਦੇਤੀ ਫਿਰ ਮੈਨੂੰ।
ਹੋਰ ਦੇਣੀ ਚਾਹੀਦੀ ਖੁਸ਼ਖਬਰੀ ਤਾਂ।
ਹੂੰ। ਇਹ ਜਿਹੀ ਖੁਸ਼ਖਬਰੀਆਂ ਤਾਂ ਰੋਜ਼ ਹੀ ਦਿਆ ਕਰੋ ਨਾ ਆਂਟੀ, ਫਿਰ ਇਹ ਜੇ ਤੁਸੀਂ ਤੁਹਾਡਾ ਮਨ ਨਹੀਂ ਕਰਦਾ, ਤੁਹਾਡਾ ਮਨ ਨਹੀਂ ਕਰਦਾ ਕਿ ਫਿਰ?
ਇਹ ਤਾਂ ਹੈ, ਇਹ ਤਾਂ ਹੈ। ਬਹੁਤ ਕਰਦਾ ਹੈ।
ਬਹੁਤ ਕਰਦਾ, ਤਾਂ ਫਿਰ ਮੈਨੂੰ ਸੁੱਕਾ ਕਿਉਂ ਛੱਡ ਰੱਖਿਆ ਤੁਸੀਂ? ਹੂੰ।
ਆ ਜਾ।
ਅੱਛਾ ਜੀ, ਪਹਿਲਾਂ ਤਾਂ ਗਿੱਲੇ ਤੁਸੀਂ ਹੋਵੋਗੇ, ਮੈਂ ਤਾਂ ਦੂਜੇ ਨੰਬਰ ਤੇ ਗਿੱਲਾ ਹੋਊਂਗਾ।
ਮੈਂ ਤਾਂ ਗਿੱਲੀ ਹੋਈ ਪਈ ਹਾਂ।
ਅੱਛਾ, ਗਿੱਲੇ ਹੋਏ ਤਾਂ ਫਿਰ ਸੌਖਾ ਚੱਲ। ਹੂੰ।
ਹੂੰ।
ਫਿਰ ਐਂ ਪਤਾ ਜਿਹਾ ਨਹੀਂ ਲੱਗਣਾ, ਐਂ ਸਿੱਧਾ ਸਬੜਕ ਦੇਣੇ ਜਾਊ ਸਿੱਧਾ।
ਅੱਛਾ ਅੱਛਾ।
ਹੂੰ ਹੂੰ। ਹੁਣ ਤਾਂ ਠੰਡ ਜਿਹੀ ਵੀ ਹੋ ਗਈ ਆਂਟੀ।
ਹੂੰ ਹੂੰ।
ਅੱਜ ਦਾ ਤਾਂ ਮੌਕਾ ਹੈਗਾ, ਤੇ ਜੇ ਮੌਕਾ ਨਾ ਹੀ ਗਵਾਵੇ ਨਾ ਫਿਰ ਤਾਂ।
ਨਾ ਨਾ, ਮੌਕਾ ਤਾਂ ਕਿਉਂ ਗਵਾਉਣਾ ਪੁੱਤ, ਠੰਡ ਤਾਂ ਮੈਨੂੰ ਪਤਾ ਹੋਈ ਪਈ ਹੈ।
ਠੰਡ ਹੋਈ ਵੀ ਰਾਤ ਨੂੰ ਤਾਂ ਨਾ ਪਤਾ ਕੀ ਹੈ ਨਾ, ਮੇਰਾ ਸਰੀਰ ਟੁੱਟਦਾ ਮੇਰਾ ਤੇਰੇ ਬਿਨਾਂ।
ਅੱਛਾ।
ਹਾਂ ਹਾਂ, ਆਦਤ ਪਾਤੀ ਮੈਨੂੰ ਵੀ ਤੇ ਹੁਣ ਜੀ ਲੱਗਦਾ ਨਹੀਂ ਮੇਰਾ ਜਮੇ।
ਹਾਂ ਬਸ ਮੈਂ ਵੀ ਦੁਕਾਨ ਮੰਗਲ ਕਰ ਲਾਂ, ਮੰਗਲ ਕਰਕੇ ਦੁਕਾਨ ਫਿਰ ਮੈਂ ਤਾਂ ਜਾਂਦੀ ਹੈਗੀ ਘਰੇ ਹੈ ਨਾ ਆਪਣੇ ਉੱਪਰ ਆ ਜੀ।
ਟਾਈਮ ਕਿੰਨਾ ਟਾਈਮ ਕਿੰਨਾ ਕਿੰਨਾ ਟਾਈਮ ਹੋਇਆ ਇਸ ਟਾਈਮ?
ਨੀਚੇ ਤਾਂ ਕੋਈ ਨਾ ਕੋਈ ਕਸਟਮਰ ਆ ਜਾਂਦਾ, ਫਿਰ ਖੋਲ੍ਹਣਾ ਪੈਂਦਾ ਵੀ ਉੱਪਰ ਹੀ ਵਗ ਜਾਂਦੀ ਬੰਦ ਕਰਕੇ।
ਤੂੰ ਨਾ ਆਂਟੀ ਮੇਰੀ ਗੱਲ ਸੁਣ, ਤੂੰ ਨਾ ਸਾਰਾ ਨਾ ਆਪਦਾ ਜਿੰਨਾ
ਟਾਈਮ ਤਾਂ ਛੇ ਵੱਜ ਕੇ ਪੰਤਾਲੀ ਮਿੰਟ ਹੋ ਗਏ।
ਛੇ ਵੱਜ ਕੇ ਕਿ ਸੱਤ ਵੱਜ ਕੇ ਸੱਤ ਵੱਜ ਕੇ ਹੋਏ ਆਂਟੀ, ਤੂੰ ਕੁਛ ਖਾ ਪੀ ਰੱਖਿਆ ਹੈਗੇ ਤੜਕੇ ਤੜਕੇ ਆ।
ਹਾਂਜੀ।
ਸੱਤ ਵੱਜ ਕੇ ਪੰਤਾਲੀ ਮਿੰਟ ਹੋ ਗਏ ਆ, ਛੇ ਪੰਤਾਲੀ ਨਹੀਂ ਹੋਏਗੇ, ਘੰਟਾ ਇੱਕ ਰਹਿ ਗਿਆ। ਮੈਂ ਤਾਂ ਅੱਠ ਵਜੇ ਤੋਂ ਬਾਅਦ ਮੇਰਾ ਤਾਂ ਅਮ, ਮਾਮਲਾ ਫਿਰ ਗੋਲ ਹੀ ਹੈ, ਤੈਨੂੰ ਪਤਾ ਹੀ ਹੈ।
ਤਾਂ ਹੀ ਤਾਂ ਕਹਿਣੀ ਹੈਗੀ।
ਹੂੰ। ਸਾਫ ਸਫਾਈ ਕਰਕੇ ਰੱਖੇਂਗੀ ਕਿ ਪੂਰੀ?
ਸਾਫ਼ ਸਫਾਈ ਤਾਂ ਦੀਵਾਲੀ ਦੇ ਨਾਲ ਹੀ ਕਰ ਲਈ ਸੀ।
ਮਤਲਬ ਅੱਛਾ, ਹਾਏ ਹਾਏ, ਮੇਰੀ ਜਾਨ ਇੰਨੀ ਸਿਆਣੀ ਹੋ ਗਈ ਹੈ, ਹੈਂ?
ਹੂੰ। ਹੋਰ ਹੋਣਾ ਪੈਂਦਾ।
ਹੂੰ। ਹੋਣਾ ਤਾਂ ਪੈਂਦਾ ਹੀ ਹੈ ਫਿਰ।
ਜਦੋਂ ਤੇਰੇ ਵਰਗੇ ਗੱਭਰੂ ਜਵਾਨ ਪੁੱਤ ਉਹ ਨਾਲ ਮੇਰੀ ਯਾਰੀ ਲੱਗ ਗਈ ਤਾਂ ਫਿਰ ਹੋਣਾ ਤਾਂ ਪੈਂਦਾ ਹੀ ਹੈ।
ਹੂੰ। ਹਾਂ, ਤੂੰ ਉਦੋਂ ਰੋਂਦੇ ਹੁੰਦੇ ਸੀ ਅੰਕਲ ਤੋਂ ਤੇਰੇ ਕੁਛ ਹੁੰਦਾ ਨਹੀਂ, ਅੰਕਲ ਕੇਅਰ ਨਹੀਂ ਕਰਦੇ। ਆ ਕੇਅਰ ਕਰਨ ਵਾਲਾ ਮਿਲ ਗਿਆ ਨਾ, ਉਹ ਰੱਬ ਆਪੇ ਮਿਲਾ ਦਿੰਦਾ ਹੁੰਦਾ ਜਿਹੜਾ ਕੁਛ ਮਿਲਾਉਣਾ ਹੁੰਦਾ, ਪਤਾ ਨਾ।
ਹੂੰ ਹੂੰ।
ਹੂੰ। ਅੱਜ ਦੀ ਰਾਤ
ਰੱਬ ਨੇ ਤਾਂ ਤੈਨੂੰ ਮੇਰੀ ਝੋਲੀ ਪਾਇਆ ਹੈਗਾ।
ਹੂੰ, ਤੇ ਅੱਜ ਦੀ ਰਾਤ ਨਾ ਪੂਰੇ ਐਨ ਹੂੰ, ਸੁਹਾਨੀ ਰਾਤ ਹੋਣੀ ਚਾਹੀਦੀ ਹੈ, ਪਤਾ ਨਾ।
ਜਮਾਂ ਜਮਾਂ ਸਿਰਾ ਲਾ ਦਾਂਗੀ।
ਹੂੰ, ਕੀ ਹੈ।
ਗਵਾਈ ਨਾ ਮੌਕਾ ਗਵਾਈ ਨਾ, ਮੈਂ ਦੁਕਾਨ ਮੰਗਲ ਕਰਦਾ ਬਸ।
ਤੁਸੀਂ ਐਂ ਕਰੋ, ਤੁਸੀਂ ਦੁਕਾਨ ਮੰਗਲ ਕਰ ਲਓ, ਫਿਰ ਕੱਲ ਨੂੰ ਮੈਨੂੰ ਲਾਂਭਾ ਨਾ ਦਿਓ।
ਤੇ ਉਹਨਾਂ ਦੀ ਨਾ ਤੂੰ ਸ਼ਾਹੀ ਪਨੀਰ ਫੜ ਲਿਆਈ, ਠੀਕ ਹੈ? ਰਾਇਤਾ ਮੈਂ ਪਾ ਲੈਂਦੀ ਹੈਗੀ, ਸ਼ਾਹੀ ਪਨੀਰ ਫੜ ਲਈ ਤੇ ਸੈਲਡ ਵਗੈਰਾ ਮੈਂ ਸਾਰਾ ਕੱਟ ਲੈਂਦੀ ਹੈਗੀ।
ਰੋਟੀ ਆਪਾਂ ਇਕੱਠੇ ਨੇ, ਰੋਟੀ ਇਕੱਠੇ ਖਾਵਾਂਗੇ ਆਪਾਂ। ਹੂੰ।
ਤੇ ਹੋਰ ਕੁਛ ਚਾਹੀਦਾ ਹੋਇਆ ਤਾਂ ਮੈਨੂੰ ਦੱਸ ਦੀ, ਮੈਂ ਬਣਾ ਦਿੰਦੀ ਹਾਂ। ਬਸ ਮਿੱਠੇ 'ਚ।
ਉਹੀ ਚੀਜ਼ ਚਾਹੀਦੀ ਹੈਗੀ, ਓਮੇਗਾ ਥ੍ਰੀ ਚਾਹੀਦਾ ਮੈਨੂੰ, ਓਮੇਗਾ ਥ੍ਰੀ।
ਅੱਛਾ, ਮਿਲ ਜੂਗਾ।
ਉਹ ਜਿਹੜੇ ਓਮੇਗਾ ਥ੍ਰੀ ਇੱਕ ਹੀ ਚੀਜ਼ 'ਚ ਹੁੰਦਾ, ਤੈਨੂੰ ਪਤਾ ਹੈ ਨਾ।
ਹਾਂ ਹਾਂ, ਮਿਲ ਜੂਗਾ।
ਮਿਲ ਜੂਗਾ ਨਾ ਫਿਰ, ਤੇ ਫਿਰ ਐਂ ਹੈ, ਮੈਂ ਤੇਰੇ ਕੋਲੇ ਘੰਟੇ ਕੁ ਤੱਕ ਆਉਣਾ ਬਸ, ਮੈਂ ਮਾੜਾ ਬਾਜ਼ਾਰ ਵਾਲਾ ਕੰਮ ਸੁਲਟਾ ਕੇ ਨਾ।
ਹਮ।
ਬਸ ਠੀਕ ਆ, ਪਹੁੰਚ ਗਿਆ ਆਂਟੀ, ਠੀਕ ਹੈ, ਓਕੇ।
ਓਕੇ।